ਫਾਈਨਲ ਉਹ ਪਦੂ ਟਨਿਆਰੇ ਦੀ ਦਸ਼ਰਾ گاਉਂ ਵਿੱਚ ਵਰਬਸੀ ਤਰਚਨ ਜੀ ਦੀ ਜਗ੍ਹਾ ਵਿੱਚ ਪਹਿਲਾ ਟੂਰਨਾਮੈਂਟ ਕਰਵਾਇਆ ਗਿਆ ਸੀਗਾ ਕ੍ਰਿਕਟ ਟੂਰਨਾਮੈਂਚ ਉਹ ਤਾਂ ਅੱਜ ਫਾਈਨਲ ਹੈ ਉਹ ਫਾਈਨਲ ਜੰਡਾਲਾ ਔਰ ਗਹਿਰੀ ਦੀ ਟੀਮਾਂ ਕੋ ਰਿਆ ਬਹੁਤ ਵਧੀਆ ਬੱਚੇ ਖੇਡ ਰਹੇ ਨੇ ਪਰਫਾਰਮੈਂਸ ਦੇਖਣੀ ਬਣੀ ਅਸੀਂ ਇਹਨਾਂ ਨੂੰ ਜੀ ਬੱਚੋ ਦਾ ਸੈਂਚਰੀ ਬਮਾਰਦੇ ਹੋਣੇ ਗਿਆ ਸੋ ਅੱਜ ਸਾਡੇ ਕੈਮਰਾ ਮਤਰੀ ਹਰਪ੍ਰੀਤ ਜੀ ਦੇ ਵੀਡੀਓ ਸਾਥ ਨਾਲ ਉਹ ਨਾਲ ਆਣਾ ਸੀਗਾ ਕਿ ਮੈਂ ਕੁਛ ਨੂੰ ਵਿਮਾਰ ਦੋਣਾ ਕਿ ਤੁਹਾਨੂੰ ਜਾਣੇ ਜਾਣਾ ਪੈਣਾ ਹੈ ਤਾਂ ਕਿ ਪਤਾ ਬਾਈਲੈਕਸ਼ਨ ਚ ਕਿ ਲਿਖੀ ਹੋਈ ਹੈ ਸੋ ਉਹਨਾਂ ਤੋਂ ਵੀ ਸਾਰੇ ਬੱਚਿਆਂ ਨੂੰ ਜਿਹੜੇ ਆਯੋਜਕਾਂ ਨੂੰ ਇਹਨਾਂ ਨੇ ਇਸ ਟੂਰਨਾਮੈਂਟ ਦਾ ਯੋਜਨ ਕੀਤਾ ਉਹਨਾਂ ਨੂੰ ਮੁਬਾਰਕ ਕੀਤੀ ਹੈ ਔਰ ਸੁਨੇਹਾ ਇਹ ਹੈ ਕਿ ਸਾਡਾ ਪੰਜਾਬ ਸਰਕਾਰ ਵੀ ਇਹ ਕੋਸ਼ਿਸ਼ ਕਰ ਰਹੀ ਹੈ ਕਿ ਸਾਡੇ ਗਰਾਉਂਡਾਂ ਜਿਹੜੀਆਂ ਬੱਚੇ ਸਾਡੇ ਜਿਹੜੇ ਗਰਾਉਂਡਾਂ ਤੋਂ ਦੂਰ ਹੋ ਰਹੇ ਸੀ ਉਹਨਾਂ ਨੂੰ ਵਾਪਸ ਗਰਾਉਂਡਾਂ ਵੱਲ ਸਰਪ ਸਾਹਿਬ ਪਿਤਾ ਜੀ ਦਾ ਰਾਜੋ ਜਿਹੜਾ ਦੂਜੇ ਕੰਮ ਜਿਹੜੇ ਉਹ ਕਰ ਲਿਆ ਪੰਜਾਬ ਸਰਕਾਰ ਨੇ ਵੀ ਇਤਿਹਾਸਿਕ ਫੈਸਲਾ ਲੈਂਦਾ। ਸਭਨਾਂ ਨੂੰ ਪਤਾ ਹੀ ਹੁੰਨਾ ਕਿ ਪਹਿਲੇ ਹੀ ਸਾਲ ਖੇਡਣਾ ਮਤਲਬ ਪੰਜਾਬ ਦੀਆਂ ਇੱਕ ਪ੍ਰੋਗਰਾਮ ਸਿਚ ਕੀਤਾ ਗਿਆ ਸੀ। ਪੰਜਾਬ ਨੇ ਪਿੰਡ-ਪਿੰਡ ਤੋਂ ਜਿਹੜੇ ਬੱਚਿਆਂ ਨੂੰ ਹਾਜੀ ਛੇ ਲੱਭ ਕੇ ਉਹਨਾਂ ਨੂੰ ਖੇਡਾਂ ਵੱਲ ਮੋੜਿਆ ਗਿਆ। ਜੋ ਹੁਣ ਰੀਸੈਂਟਲੀ ਜਿਹੜਾ ਬਜਟ ਜਿਹੜਾ ਹੁਣ ਅਲੋਕੇਸ਼ਨ ਹੋਇਆ ਉਹਦੇ ਵਿੱਚ ਸਪੋਰਟਸ ਨੂੰ ਲਗੋਸੋ 90 ਕਰੋੜ ਰੁਪਏ ਜਿਹੜਾ ਪੰਜਾਬ ਸਰਕਾਰ ਨੇ ਪੰਜਾਬ ਦੇ ਨੌਜਵਾਨਾਂ ਨੂੰ ਪੰਜਾਬ ਦੇ ਖਿਡਾਰੀਆਂ ਨੂੰ ਤਾਂ ਜੋ ਸਟੇਟ ਲੈਵਲ ਤੇ ਨੈਸ਼ਨਲ ਲੈਵਲ ਤੇ ਇਵਨ ਵਰਡ ਲੈਵਲ ਤੇ ਪਰਫੋਰਮੈਂਸ ਕਰਕੇ ਪੰਜਾਬ ਦਾ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰ ਸਕਣ ਇਹ ਬਹੁਤ ਵੱਡਾ ਕਦਮ ਹੈ ਤੇ ਸਾਡੇ ਸਾਰੇ ਟੀਮ ਤੋਂ ਮੰਤਰੀ ਸਾਹਿਬ ਮੈਂ ਬੇਨਤੀ ਕਰਕੇ ਉਹਨੂੰ ਥੋੜਾ ਅੱਗੇ ਦੁਹਾਨੇ ਚਾਹੁੰਦਾ ਕਿ ਉਹਨਾਂ ਬੱਚਾ ਨੂੰ ਔਸਲਾ ਬਈ ਕਰਾ ਰਹਾ ਸੀਗਾ ਉਹ ਸਾਡੇ ਨਾਲ ਸਕੇਂਦਰ ਜੀ ਆਏ ਨੇ ਉਹਨਾਂ ਦੇ ਬਦਲ ਡਿੰਪੀ ਜੀ ਸਾਡੇ ਸਾਹੇਂ ਪ੍ਰਗਤ ਉਹਨੀ ਟੀਮ ਹੈ ਰੁBINDER ਜੀ ਰੋਕੀ ਜੀ ਵਰਦੀ ਜੀ ਸਾਰੀ ਟੀਮ ਆਈ ਹੈ ਤੇ ਬੱਚਾ ਨੂੰ ਤਾਂ ਬਧਾਈ ਦੇਣੇ ਨੇ ਨਾਲ ਦੇ ਨਾਲ ਸਾਡੇ ਸੁਨੀਲ ਸੰਧਰ ਜੀ ਮੇਰੇ ਕਿ ਸੁਪੁੱਤਰ ਨੇ ਸਰਬੋਸਤ ਤਾਰਾ ਚੰਦ ਜੀ ਦੇ ਉਹਨਾਂ ਨੂੰ ਉਹਦੀ ਪੂਰੀ ਟੀਮ ਨੂੰ ਬੇਰਸਾਰੀ ਮੁਬਾਰਕਾ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ ਉਸੇ ਹੀ ਕਰਦੇ ਰਹੋ ਤੁਹਾਡਾ ਵੀ ਜਿਹੜਾ ਬਹੁਤ ਵਧੀਆ ਹੌਸਲੇ ਕਰ ਰਹੇ ਬੱਚਾ ਨੂੰ ਮੋਟੀਵੇਟ ਕਰ ਰਹੇ ਬਹੁਤ ਵਧੀਆ ਪ੍ਰਾਈਮ ਵੀ ਰੱਖੇ ਗਏ ਆ ਖਿਡਾਰੀਆਂ ਵਾਸਤੇ ਦਿੱਤਨ ਮਰਿਆ ਨੂੰ ਇੱਥੇ ਦਿੱਤੀ ਹੈ 200000 ਰੁਪਏ ਦਾ ਨਾਮ ਮੈਂ ਕੋਈ ਨਾਮ ਰਕਮ ਦੀ ਗੱਲ ਨਹੀਂ ਹੁੰਦੀ ਇੱਕ ਹੌਸਲਾ ਬਖਸ਼ਾਈ ਹੁੰਦੀ ਹੈ ਸੋ ਦੁਪਹਿਰਾਂ ਤੋਂ ਦਨਰਾਂ ਤੋਂ 11000 ਦਨਰਾਂ ਤੋਂ 11000 ਔਰ ਲਗਭਗ 2 ਮਹੀਨੇ ਟੂਰਨਾਮੈਂਟ ਚੱਲਿਆ ਅੱਜ ਫਾਈਨਲ ਹੈਗਾ ਸਾਡੇ ਵੱਲੋਂ ਖਿਡਾਰੀ ਟੀਮ ਵੱਲੋਂ ਮੁਬਾਰਕਾ ਔਰ ਸ਼ੁਭ ਕਾਮਨਾਵਾਂ ਜੇ ਟੀਮ ਜਿੱਤੇਗੀ ਉਹਨੂੰ ਸ਼ੁਭ ਕਾਮਨਾਵਾਂ ਜੇ ਹਾਰੇਗੀ ਉਹਨੂੰ ਤੁਮਰਾ ਕੀ ਅਗਲੀ ਵਾਰ ਆਓ ਬੁਧੇ ਤਿਆਰੀ ਕਰਕੇ ਆਓ ਜਿੱਤੋਗੇ ਤੁਹਾਡਾ ਬਹੁਤ ਧੰਨਵਾਦ ਸ਼ਰਮਨ ਕੋਲਪ ਪ੍ਰੋਡਕਸ਼ਨ ਤੁਹਾਡਾ ਥੈਂਕ ਯੂ